Barnala ਸ਼ਹਿਰ ਵਿੱਚ ਕਤਲਕਾਂਡ ਦੀ ਵਾਪਰੀ ਖੌਫਨਾਕ ਵਾਰਦਾਤ ਤੋਂ ਹਰ ਕੋਈ ਹੈਰਾਨ ਹੈ। ਪਿਛਲੇ ਦਿਨੀਂ ਰਾਮ ਰਾਜਾ ਕਲੋਨੀ ਦੀ ਕੋਠੀ ਵਿੱਚ ਕੁਲਵਿੰਦਰ ਸਿੰਘ ਨਾਮ ਦੇ ਵਿਅਕਤੀ ਨੇ ਆਪਣੀ ਮਾਂ, ਧੀ ਅਤੇ ਕੁੱਤੇ ਨੂੰ ਗੋਲੀਆਂ ਮਾਰਨ ਬਾਅਦ ਖੁਦ ਨੂੰ ਵੀ ਗੋਲੀ ਮਾਰ ਲਈ ਸੀ। ਕਲੋਨੀ 'ਚ ਰਹਿਣ ਵਾਲੇ ਉਸ ਦੇ ਗੁਆਂਢੀ ਅਤੇ ਦੋਸਤ ਕੁਲਵਿੰਦਰ ਦੇ ਇਸ ਕਦਮ ਤੋਂ ਦੰਗ ਰਹਿ ਗਏ ਨੇ। ਮ੍ਰਿਤਕ ਦੀ ਧੀ ਕੈਨੇਡਾ ਤੋਂ ਛੁੱਟੀਆਂ ਹੋਣ ਕਾਰਨ ਮਾਪਿਆਂ ਨੂੰ ਮਿਲਣ ਆਈ ਹੋਈ ਸੀ।
ਕੁਲਵੀਰ ਮਾਨ ਮੇਰਾ ਇੱਕ ਭਰਾ ਸੀਗਾ। ਅਸੀਂ ਛੋਟੇ ਹੁੰਦੇ ਤੋਂ ਇਕੱਠੇ ਸੰਧੂ ਪੱਤੀ ਸਕੂਲ 'ਚ ਪੜ੍ਹੇ ਹਾਂ ਅਸੀਂ। ਉਸ ਤੋਂ ਬਾਅਦ ਕਾਲਜ ਟਾਈਮ ਵੀ ਅਸੀਂ ਸਾਰੇ ਜਣੇ ਇਕੱਠੇ ਰਹੇ। ਕਾਲਜ ਟਾਈਮ ਇਹਨੇ ਬੀ ਏ ਕਰੀ, ਸਪੋਰਟਸ ਦਾ ਬਹੁਤ ਵਧੀਆ ਖਿਡਾਰੀ ਹੁੰਦਾ ਸੀਗਾ, ਹੈਮਰ ਥਰੋ ਇੰਟਰਨੈਸ਼ਨਲ ਖੇਡਿਆ ਹੋਇਆ ਸੀਗਾ। ਬਹੁਤ ਵਧੀਆ ਨੇਕ ਸੁਭਾਅ ਦਾ। ਕਦੇ ਕਦੇ ਵੀ ਅਜੇ ਤੱਕ ਇਹਨੇ ਜ਼ਿੰਦਗੀ ਦੇ ਵਿੱਚ ਗੁੱਸਾ ਨਹੀਂ ਕਰਿਆ। ਗੁੱਸਾ ਤਾਂ ਇਹਨੂੰ ਆਇਆ ਹੀ ਨਹੀਂ, ਗੁੱਸੇ ਨਾਲ ਦੀ ਕਦੇ ਕੋਈ ਚੀਜ਼ ਹੀ ਹੈ ਨਹੀਂ ਸੀ। ਪਤਾ ਨਹੀਂ ਹਾਦਸਾ ਕਿਵੇਂ ਹੋਇਆ, ਕਿਵੇਂ ਨਾ ਹੋਇਆ, ਝੰਜੋੜ ਕੇ ਰੱਖ ਦਿੱਤਾ ਇਹਨੇ ਸਾਨੂੰ ਸਾਰਿਆਂ ਨੂੰ। ਇਹਨੇ ਪਿੱਛੇ ਜਿਹੇ ਜਨਵਰੀ ਦੇ ਵਿੱਚ ਇੱਥੇ ਕੋਠੀ ਰਾਮ ਰਾਜੇ ਦੇ ਲੈ ਕੇ ਪਾਈ, ਬਹੁਤ ਵਧੀਆ ਤੇ ਵੱਡੀ ਆਲੀਸ਼ਾਨ ਕੋਠੀ ਪਾਈ। ਤੇ ਇਹ ਠਿੱਕਰੀ ਵਾਲਾ ਰੋਡ ਦੇ ਉੱਤੇ ਮੇਨ ਇਹਨਾਂ ਦਾ ਪਹਿਲਾਂ ਅੰਦਰਲੀ ਰੋਡ, ਠਿੱਕਰੀ ਵਾਲਾ ਰੋਡ ਦੀ ਜਿਹੜੀ ਅੰਦਰਲੀ ਰੋਡ ਦੇ ਘਰ ਸੀਗਾ ਇਹਦਾ। ਉਸ ਤੋਂ ਬਾਅਦ ਜਨਵਰੀ ਇਨਟੇਕ ਦੇ ਵਿੱਚ ਇਹਨਾਂ ਨੇ ਆ ਕੇ ਇੱਥੇ ਕੋਠੀ ਦਾ ਮਹੂਰਤ ਕਰਿਆ, ਇੱਥੇ ਆ ਕੇ ਕੋਠੀ ਇੱਥੇ ਰਹਿਣ ਲੱਗੇ ਜਨਵਰੀ ਦੇ ਵਿੱਚ। ਇਹ ਜਿਹੜੀ ਕੱਲ੍ਹ ਵਾਲੀ ਜਿਹੜੀ ਘਟਨਾ ਨੇ ਸਾਨੂੰ ਸਾਰਿਆਂ ਨੂੰ ਝੰਜੋੜ ਕੇ ਰੱਖ ਦਿੱਤਾ। ਸਾਡੇ ਆਪ ਦਿਲੋਂ ਦਿਮਾਗ ਤੋਂ ਗੱਲ ਬਾਹਰ ਹੋ ਗਈ ਵੀ ਇਹ ਘਟਨਾ ਹੋਈ ਕਿਵੇਂ ਆ, ਸਾਨੂੰ ਆਪ ਨੂੰ ਸਮਝ ਨਹੀਂ ਆ ਰਹੀ। ਬਹੁਤ ਛੋਟਾ ਪਰਿਵਾਰ ਸੀਗਾ, ਇੱਕ ਬੇਟੀ ਸੀ ਇਹਨਾਂ ਦੇ, ਉਹ ਵੀ ਕੈਨੇਡਾ ਗਈ ਹੋਈ ਸੀਗੀ। ਛੁੱਟੀਆਂ ਦੇ ਵਿੱਚ ਵੀ ਉਹਨੂੰ ਉਹਨੂੰ ਕਹਿੰਦਾ ਹੁੰਦਾ ਸੀ, ਬੇਟਾ ਤੂੰ ਕਿਤੇ ਨਹੀਂ ਜਾਣਾ, ਛੁੱਟੀਆਂ ਵਿੱਚ ਤੂੰ ਇੱਥੇ ਮੇਰੇ ਕੋਲ ਹੀ ਆਉਣਾ ਗਾ। ਛੁੱਟੀਆਂ ਦੇ ਵਿੱਚ ਚਾਰ ਮਹੀਨੇ ਉਹ ਇੱਥੇ ਹੀ ਬਰਨਾਲੇ ਹੀ ਇੱਥੇ ਆਉਂਦੀ ਹੁੰਦੀ ਸੀ। ਇੱਥੇ ਅਸੀਂ ਸਾਰੇ ਮਿਲਦੇ ਗਿਲਦੇ ਸੀ। ਬੇਟੀ ਦਾ ਇੰਨਾ ਜ਼ਿਆਦਾ ਸੁਭਾਅ ਵਧੀਆ ਸੀ, ਆਪਦੇ ਪਾਪਾ ਵਾਂਗੂ, ਕੁਲਵੀਰ ਮਾਨ ਵਾਂਗੂ ਸਾਰੇ ਜਾਣੇ ਬੱਚੇ ਨੂੰ ਪਿਆਰ ਦਿੰਦੇ ਸੀ ਉਹ। ਕਦੇ ਅੱਜ ਤੱਕ ਵੀ ਕੋਈ ਇਹੋ ਜਿਹੀ ਗੱਲ ਨਹੀਂ ਹੋਈ, ਕਦੇ ਗੁੱਸੇ ਵਾਲੀ ਨਾ ਹੋਰ। ਬਸ ਪਤਾ ਨਹੀਂ ਕੀ ਇਹ ਰੱਬ ਦਾ ਭਾਣਾ ਕੀ ਵਾਪਰ ਗਿਆ ਸਾਨੂੰ ਆਪ ਸਾਨੂੰ ਸਾਰੀ ਸੰਧੂ ਪੱਤੀ ਰਾਮ ਰਾਜਿਆ ਕਲੋਨੀ ਸਾਡੀ ਕਿ ਸਾਰੇ ਬੱਚੇ ਬਹੁਤ ਸੋਗ ਦੇ ਵਿੱਚ ਨੇ। ਸਾਰੇ ਦੋਸਤ ਮਿੱਤਰ ਰਿਸ਼ਤੇਦਾਰ ਸਾਰਿਆਂ ਨੂੰ ਪਤਾ ਨਹੀਂ ਲੱਗ ਰਿਹਾ ਵੀ ਹੋ ਕੀ ਗਿਆ, ਭਾਮਣ ਭਾਣਾ ਕੀ ਵਾਪਰਿਆ।
ਦੇਖੋ, ਇਹਨਾਂ ਦਾ ਤਿੰਨ ਕੁ ਸਾਲ ਤੋਂ ਆਲਰੇਡੀ ਕੋਠੀ ਬਣ ਰਹੀ ਸੀ ਇੱਥੇ। ਮੈਂ ਰੂਟੀਨ ਦੇ ਵਿੱਚ ਇਹਨਾਂ ਮਿਲਣਾ ਜੁਲਣਾ ਹੁੰਦਾ ਸੀ। ਮੈਂ ਜਿੰਨਾ ਕੁ ਦੀ ਬੈਕਗ੍ਰਾਉਂਡ ਜਾਣਦਾ, ਮੈਂ ਬਹੁਤ ਹੀ ਨਰਮ ਸੁਭਾਅ ਦੇ ਬੰਦੇ ਸੀ ਔਰ ਬੜੇ ਪਿਆਰ ਦੇ ਨਾਲ ਹੱਸ ਕੇ ਮਿਲਣਾ। ਔਰ ਮੈਂ ਇਹਨਾਂ ਦੀ ਬੇਟੀ ਵੀ ਮੇਰੇ ਕੋਲੇ ਕੋਚਿੰਗ ਲੈ ਰਹੀ ਸੀ ਇੰਸਟੀਚਿਊਟ ਦੇ ਵਿੱਚ, ਕੈਨੇਡਾ ਤੋਂ ਆਈ ਸੀ। ਬੇਟੀ ਵੀ ਜਦੋਂ ਮੇਰੇ ਘਰ ਕੋਲ ਦੀ ਨਿਕਲਦੀ, ਮੈਂ ਉਹਨੂੰ ਪੁੱਛਦਾ, ਬੇਟਾ ਠੀਕ ਹੈ? ਬੜਾ ਪਿਆਰ ਦੇ ਨਾਲ, ਨਿਮਰਤਾ ਦੇ ਨਾਲ ਉਹਨੇ ਗੱਲ ਕਰਨੀ। ਤੇ ਮੈਂ ਤਾਂ ਕੱਲ੍ਹ ਜਦੋਂ ਇਹ ਖਬਰ ਸੁਣੀ ਤਾਂ ਪੈਰਾਂ ਥੱਲੋਂ ਜ਼ਮੀਨ ਨਿਕਲਣ ਵਾਲੀ ਗੱਲ ਸੀ ਵੀ ਇੱਦਾਂ ਦੀ ਸ਼ਖਸ ਜਿਹੜਾ ਇੱਦਾਂ ਨਰਮ ਹੋਵੇ ਔਰ ਐਡਾ ਉਹਦਾ ਕੱਦ ਹੋਵੇ ਔਰ ਸੁਸਾਇਟੀ 'ਚ ਐਡਾ ਨਾਮ ਹੋਵੇ, ਵੀ ਇਸ ਤਰੀਕੇ ਦਾ ਕਦਮ ਚੁੱਕ ਸਕਦਾ। ਮੈਂ ਕੱਲ੍ਹ ਦੇਖ ਕੇ ਬਹੁਤ ਹੈਰਾਨ ਰਿਹਾ। ਮੈਨੂੰ ਤਾਂ ਲੱਗਦਾ ਵੀ ਕਿਤੇ ਨਾ ਕਿਤੇ ਕੋਈ ਹਲਕਾ ਫੁਲਕਾ ਉਹਨਾਂ ਨੂੰ ਡਿਪਰੈਸ਼ਨ ਦੀ, ਮੈਨੂੰ ਜਿਵੇਂ ਸੁਣਨ ਨੂੰ ਮਿਲਿਆ ਹੈਗਾ ਵੀ ਪ੍ਰੋਬਲਮ ਸੀ, ਉਸੇ ਡਿਪਰੈਸ਼ਨ ਦੇ ਚੱਕਰ ਦੇ ਵਿੱਚ, ਕਿਉਂਕਿ ਫਾਈਨੈਂਸ਼ੀਅਲੀ ਮੈਨੂੰ ਪਤਾ ਲੱਗਿਆ ਬਹੁਤ ਸਾਊਂਡ ਨੇ।
ਬਹੁਤ ਮੰਦਭਾਗੀਆਂ ਘਟਨਾਵਾਂ ਅਸੀਂ ਦੇਖੀਆਂ ਵੀ ਕੋਈ ਕਰਜ਼ੇ ਦੇ ਸਿਰ ਤੇ, ਕੋਈ ਦ- ਘਰ ਵਾਲੀ ਨਾਲ ਕੋਈ ਚੱਲਦਾ, ਕੋਈ ਹੋਰ। ਇੱਕ ਪਰਸੈਂਟ ਵੀ ਇਹਨਾਂ ਦੀ ਕੋਈ ਗੱਲ ਹੈ ਹੀ ਨਹੀਂ ਸੀ, ਨਾ ਪਰਿਵਾਰ ਦੇ ਵਿੱਚ, ਨਾ ਕੋਈ ਲੈਣ ਦੇਣ ਦੀ ਡਿਪਰੈਸ਼ਨ, ਕੋਈ ਹੋਰ ਇਸ ਤਰ੍ਹਾਂ ਦੀ ਸੁਣੀ ਹੀ ਨਹੀਂ ਸੀ ਅੱਜ ਤੱਕ, ਕਿਤੇ ਸ਼ੇਅਰ ਹੀ ਨਹੀਂ ਹੋਣੀ ਦੇਖੀ ਸੀ। ਕੋਈ ਸਮਝੋ ਬਾਹਰ ਆ ਵੀ ਇਹ ਘਟਨਾ ਕਿਵੇਂ ਵਾਪਰੀ।